ਸੋ ਇੱਕ ਵਾਰ ਫੇਰ ਅਸੀਂ ਪ੍ਰੋਗਰਾਮ ਲੈ ਕੇ ਆ ਗਏ ਹਾਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਸੀਂ ਬਹੁਤ ਪਿਆਰ ਦਿੰਦੇ ਆ ਤੇ ਤੁਹਾਡਾ ਬਹੁਤ ਬਹੁਤ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ ਹੈ, ਹਨਾ।
ਹਾਂਜੀ
ਤੇ ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਸ਼ੀਸ਼ੇ ਦਾ ਮੈਂ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ, ਢਿੱਡ ਵਿੱਚ ਪਾਣੀ।
ਹੂੰ ਪਾਣੀ,
ਔਰ ਇਹਦਾ ਆਨਸਰ ਹੈਗਾ ਜੀ ਹੁੱਕਾ।
ਹੁੱਕਾ। ਹਾਂਜੀ, ਹੁੱਕਾ ਸੀਗਾ ਇਹਦਾ ਆਨਸਰ।
ਹਾਂ
ਤੇ ਕਿਉਂਕਿ ਹੁੱਕੇ ਦੇ ਸਿਰ ਤੇ ਅੱਗ ਹੁੰਦੀ ਹੈ ਤੇ ਢਿੱਡ ਵਿੱਚ ਉਹਦੇ ਪਾਣੀ ਹੁੰਦਾ, ਜਿਹੜਾ ਫਿਰ ਜਦੋਂ ਹੁੱਕਾ ਪੀਂਦੇ ਆ ਗੁੜ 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 ਕਰਦਾ ਆਵਾਜ਼ ਆਉਂਦੀ ਹੈ, ਹਨਾ।
ਹਾਂਜੀ। ਔਰ YouTube ਵਾਲੇ ਸਬਸਕ੍ਰਾਈਬ ਕਰ ਲਿਆ ਕਰੋ, ਜਿਹੜੇ ਸਾਡੇ ਨਾਲ ਨਵੇਂ ਭੈਣ ਭਰਾ ਜੁੜੇ ਆ ਤਾਂ ਜਵਾਬ ਵੀ ਦਿੰਦੇ ਆ, ਉਹ ਸਾਡੀਆਂ ਵੀਡੀਓ ਵੀ ਦੇਖਦੇ ਆ, ਤਾਂ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤਾਂ ਹੋ ਸਕੇ ਤਾਂ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਚੰਗੀਆਂ ਗੱਲਾਂ ਸ਼ੇਅਰ ਕਰਨ ਨਾਲ ਸਾਰਿਆਂ ਦਾ ਹੀ ਫਾਇਦਾ ਹੁੰਦਾ।
ਹੂੰ ਤੇ ਹੁਣ ਅਸੀਂ ਦੱਸਦੇ ਹਾਂ ਜਿਨ੍ਹਾਂ ਨੇ ਜਿਨ੍ਹਾਂ ਦੋਸਤਾਂ ਨੇ, ਭੈਣ ਭਰਾਵਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ
ਇੱਥੇ ਸਾਨੂੰ ਜਵਾਬ ਦਿੱਤਾ ਜੀ ਪਿੰਡ ਵਾਲੇ ਭੈਣ ਜੀ ਗੁਰਦਿਆਲ ਸਿੰਘ, ਤੇਜਿੰਦਰ ਕੌਰ, ਪਰਮ ਕਲਸੀ, ਨਰਿੰਦਰ ਕੌਰ ਕੁਰਾਲੀ, ਕਮਲਜੀਤ ਕੌਰ, ਪੰਜਾਬੀ ਤੜਕਾ, ਕਰਮਜੀਤ ਸਿੰਘ।
ਹਾਂਜੀ
ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੇ ਇੱਦਾਂ ਹੀ ਆਉਂਦੇ ਰਹੀਓ, ਇੱਦਾਂ ਹੀ ਮਿਲਦੇ ਰਹੀਏ ਆਪਾਂ, ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹੀਏ ਤੇ ਆਪਣਾ ਇਹ ਜਿਹੜਾ ਬਾਤਾਂ ਦਾ ਸਿਲਸਿਲਾ ਇੱਦਾਂ ਹੀ ਚੱਲਦਾ ਰਹੇ।
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ।
ਅੱਛਾ ਦੋਸਤੋ ਨਾ, ਮੈਂ ਇੱਕ ਦਿਨ ਸੋਚਿਆ ਕਿ ਘਰ ਦੇ ਵਿੱਚ ਬੂਟੇ ਦੋ ਚਾਰ ਹੋਰ ਲਾਈਏ, ਹੈ ਨਾ। ਤੇ ਮੈਂ ਇੱਕ ਬੂਟਾ ਲੈ ਕੇ ਆਇਆ, ਉਹ ਸੁਆਂਜਣੇ ਦਾ ਬੂਟਾ, ਹੈ ਨਾ। ਤੇ ਕੁਛ ਲੋਕ ਉਹਨੂੰ ਮੋਰਿੰਗਾ ਵੀ ਕਹਿੰਦੇ ਆ ਮੇਰੇ ਖਿਆਲ, ਕੁਛ ਸਹਿਜਨ ਦਾ ਵੀ ਕਹਿੰਦੇ, ਸਹਿਜਨ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਹਿਜਨ ਵੀ ਕਹਿੰਦੇ ਆ। ਹੂੰ
ਤਾਂ ਮੈਂ ਉਹ ਬੂਟਾ ਲਿਆਂਦਾ, ਹਲੇ ਛੋਟਾ ਜਿਹਾ ਹੀ ਬੂਟਾ ਸੀਗਾ ਨਾ, ਤੇ ਉਹਦੇ ਕਹਿੰਦੇ ਬਹੁਤ ਫਾਇਦੇ ਹੁੰਦੇ ਆ ਨਾ।
ਹੂੰ ਹਾਂਜੀ।
ਤੇ ਮੈਂ ਲਿਆ ਕੇ ਘਰ ਦੇ ਵਿੱਚ ਲਾ ਤਾ, ਹੈ ਨਾ।
ਹੂੰ
ਤੇ ਮੈਂ ਇਹਦੇ ਕੋਲ ਕਿਤੇ ਗੱਲ ਕਰ ਬੈਠਾ ਮੈਡਮ ਕੋਲ, ਮੈਂ ਕਿਹਾ ਇਹਦੇ ਤਾਂ ਬਹੁਤ ਫਾਇਦੇ ਆ, ਇਹਦੇ ਪੱਤੇ ਵੀ ਵਧੀਆ ਹੁੰਦੇ ਆ, ਬਹੁਤ ਫਾਇਦੇ ਵਾਲਾ ਬੂਟਾ ਹੈ, ਹੈ ਨਾ।
ਅੱਛਾ। ਹੂੰ।
ਤੇ ਜਦੋਂ ਮੈਂ ਦੂਜੇ ਦਿਨ ਉੱਠ ਕੇ ਦੇਖਿਆ ਤੇ ਉਹ ਬੂਟੇ ਦੀਆਂ ਟਾਹਣੀਆਂ ਹੀ ਰਹਿ ਗਈਆਂ ਸੀ, ਪੱਤੇ ਕਿਤੇ ਪੱਤੇ ਲੱਭਾ ਹੀ ਨਹੀਂ, ਪੱਤਾ ਉੱਥੇ ਲੱਭਾ ਹੀ ਕੋਈ ਨਹੀਂ।
ਉਹ ਫਿਰ ਮੈਂ ਖਾ ਲਏ। ਨਹੀਂ, ਤੁਸੀਂ ਕਹਿੰਦੇ ਸੀ ਇਹਦੀ ਸਬਜ਼ੀ ਵੀ ਬਣਾ ਲਈਦੀ ਆ, ਇਹ ਰੋਟੀਆਂ 'ਚ ਵੀ ਪਾ ਲਈਦੇ ਆ।
ਨਹੀਂ, ਮਤਲਬ ਉਹਨੂੰ ਹੌਲੀ ਹੌਲੀ ਖਾਣਾ ਸੀਗਾ, ਇਹ ਥੋੜ੍ਹਾ ਆਪਾਂ ਸਾਰਾ ਬੂਟਾ ਹੀ ਝਾੜ ਕੇ ਰੱਖਤਾ। ਉਹ
ਉਹ ਮੈਂ ਤਾਂ ਫਿਰ ਸਾਰਾ ਰੋਟੀਆਂ 'ਚ ਪਾਤਾ। ਉਹ ਮੱਕੀ ਦੀਆਂ ਰੋਟੀਆਂ 'ਚ ਉਹ ਬਹੁਤ ਸਵਾਦ ਲੱਗਦੀਆਂ ਰੋਟੀਆਂ।
ਉਹ ਸੁਆਂਜਣੇ ਦਾ ਬੂਟਾ ਜਿਹੜਾ ਛੋਟਾ ਜਿਹਾ ਸਾਰਾ ਖਾ ਗਏ।
ਹਾਂ।
ਮਤਲਬ ਇਹਨੂੰ ਹੌਲੀ ਹੌਲੀ ਕੋਈ ਚੀਜ਼ ਜੇ ਆਪਾਂ ਨੂੰ ਉਹਦੇ ਫਾਇਦੇ ਆ ਤਾਂ ਹੌਲੀ ਹੌਲੀ ਖਾਣਾ ਚਾਹੀਦਾ ਨਾ। ਹਾਂ ਹਾਂ
ਨਹੀਂ, ਫਿਰ ਉਹ ਜਿੱਦਾਂ ਕਹਿੰਦੇ ਹੁੰਦੇ ਨਾ, ਸੋਨੇ ਦੀ ਸੋਨੇ ਦੇ ਆਂਡੇ ਵਾਲੀ ਕੁਕੜੀ।
ਹਾਂ ਉਹ ਕੁਕੜੀ ਖਾ ਲਈ ਇੱਕੋ ਵਾਰੀ।
ਨਹੀਂ, ਹੋਈ ਨਹੀਂ, ਹੈਗਾ ਹੈਗਾ ਬੂਟਾ ਹੈਗਾ ਅਜੇ।
ਤੇ ਜਿਹੜਾ ਉਹ ਬੂਟਾ ਆ ਹੁਣ ਹੁਣ ਤਾਂ ਦੁਬਾਰਾ ਹੋ ਗਿਆ ਆ। ਤੇ ਉਹ ਬੂਟਾ ਜਿਹੜਾ ਵਾਕਈ ਜਿਹੜਾ ਸੁਆਂਜਣੇ ਦਾ ਬੂਟਾ ਨਾ, ਕੁਕੜੀ ਜਿੱਦਾਂ ਸੋਨੇ ਦਾ ਅੰਡਾ ਦਿੰਦੀ ਨਾ, ਉੱਦਾਂ ਹੀ ਆ।
ਹਾਂਜੀ ਹਾਂਜੀ, ਹਾਂ ਬਿਲਕੁਲ।
ਉਹਦੇ ਵਿੱਚ ਇੰਨੇ ਗੁਣ ਆ ਨਾ, ਇੰਨੀ ਵਧੀਆ ਚੀਜ਼ ਹੈ ਨਾ।
ਹੂੰ ਹਾਂਜੀ,
ਆਪਾਂ ਤਾਂ ਹੁਣ ਬੂਟੇ ਲਾਉਣੋਂ ਹਟ ਗਏ, ਵੈਸੇ ਆਲੇ ਦੁਆਲੇ ਆਪਾਂ ਨੂੰ ਬੂਟੇ ਬਹੁਤ ਲਾਉਣੇ ਚਾਹੀਦੇ ਆ।
ਲਾਉਣੇ ਚਾਹੀਦੇ ਆ, ਹਾਂ।
ਆਪਾਂ ਉਹ ਬੂਟੇ ਲਾਈਏ ਜਿਹਦੇ ਨਾਲ ਆਪਣੇ ਆਪਣੀ ਸਿਹਤ ਨੂੰ ਕੋਈ ਫਾਇਦਾ ਮਿਲੇ, ਹੈ ਨਾ, ਜਿਹਦੇ ਨਾਲ ਆਪਾਂ ਨੂੰ ਕੋਈ ਉਹਦੀ ਉਹ ਉਹਦੇ ਖਾਣ ਨਾਲ ਜਾਂ ਉਹਦੀ ਉਹਦੀ ਛਾਂ ਨਾਲ ਆਪਾਂ ਸਿਹਤਮੰਦ ਰਹੀਏ।
ਹਾਂਜੀ। ਹਾਂਜੀ।
ਆਪਾਂ ਨੂੰ ਉਹ ਬੂਟੇ ਆਲੇ ਦੁਆਲੇ ਲਾਉਣੇ ਚਾਹੀਦੇ ਆ, ਹੈ ਨਾ।
ਲਾਉਣੇ ਚਾਹੀਦੇ ਆ। ਹੂੰ।
ਜਿੱਦਾਂ ਸੁਹਾਂਜਣੇ ਦਾ ਬੂਟਾ ਆ, ਉਹ ਤਾਂ ਕਹਿੰਦੇ ਇੰਨੀ ਉਹਦੀ ਸਬਜ਼ੀ ਦੁਨੀਆ ਦੀ ਕਹਿੰਦੇ ਸਾਰਿਆਂ ਨਾਲੋਂ ਸ਼ਕਤੀਸ਼ਾਲੀ ਸਬਜ਼ੀ ਆ, ਹੈ ਨਾ।
ਹੂੰ। ਹਾਂਜੀ ਹਾਂਜੀ ਹਾਂ।
ਉਹਦੇ ਵਿੱਚ ਤੁਸੀਂ ਦੇਖੋ ਵੀ ਦੁੱਧ ਨਾਲੋਂ ਚਾਰ ਗੁਣਾ ਜ਼ਿਆਦਾ ਮਤਲਬ ਉਹਦੇ ਵਿੱਚ ਕੈਲਸ਼ੀਅਮ ਆ, ਦੁੱਧ ਨਾਲੋਂ ਚਾਰ ਗੁਣਾ ਜ਼ਿਆਦਾ, ਹੈ ਨਾ।
ਹਾਂਜੀ ਹਾਂ, ਇੱਦਾਂ ਹੀ ਆ। ਹਾਂਜੀ। ਹੂੰ।
ਅਤੇ ਜੇ ਆਪਾਂ ਜਿੱਦਾਂ ਕੇਲਾ ਖਾਂਦੇ ਹਾਂ ਨਾ, ਕੇਲੇ ਨਾਲੋਂ ਤਿੰਨ ਗੁਣਾ ਜ਼ਿਆਦਾ ਉਹਦੇ ਵਿੱਚ ਪੋਟਾਸ਼ੀਅਮ ਆ, ਹੈ ਨਾ।
ਹਾਂਜੀ ਹਾਂ, ਇੱਦਾਂ ਹੀ ਆ।
ਅਤੇ ਮੀਟ ਨਾਲੋਂ ਦੋ ਗੁਣਾ ਜ਼ਿਆਦਾ ਉਹਦੇ ਵਿੱਚ ਪ੍ਰੋਟੀਨ ਆ।
ਹਾਂਜੀ ਬਿਲਕੁਲ।
ਇੰਨੀ ਇੰਨਾ ਵਧੀਆ, ਇੰਨਾ ਉਹ ਤਾਕਤ ਵਾਲਾ ਬੂਟਾ ਨਾ, ਅਤੇ ਬਹੁਤ ਜ਼ਿਆਦਾ ਤੁਸੀਂ ਉਹਨੂੰ ਕਿਸੇ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ।
ਹਾਂਜੀ।
ਉਹਦੇ ਪੱਤੇ ਵੀ ਰੋਟੀਆਂ 'ਚ ਪਾ ਸਕਦੇ ਆ ਅਤੇ ਉਹਨੂੰ ਉਹਦੀ ਸਬਜ਼ੀ ਵੀ ਬਣਾ ਸਕਦੇ ਹੋ, ਉਹਦੀਆਂ ਫਲੀਆਂ ਦੀ, ਉਹਦੀਆਂ ਫਲੀਆਂ ਦਾ ਅਚਾਰ ਵੀ ਬਣਾ ਹੂੰ ਅਤੇ ਅਸ
ਹਾਂਜੀ। ਹਾਂਜੀ। ਅਚਾਰ ਵੀ ਬਹੁਤ ਟੇਸਟੀ ਬਣਦਾ ਉਹਦਾ। ਹੂੰ। ਤਾਂ ਮੱਕੀ ਦੀ ਰੋਟੀ ਵੀ ਉਹਦੀ ਬਹੁਤ ਸਵਾਦ ਬਣਦੀ ਆ। ਅਸੀਂ ਤਾਂ ਕਣਕ ਦੀ ਰੋਟੀ 'ਚ ਵੀ ਪਾਏ ਆ ਪੱਤੇ, ਬਹੁਤ ਟੇਸਟੀ ਬਣਦੀਆਂ ਰੋਟੀਆਂ।
ਹੂੰ ਹੂੰ ਹੂੰ
ਤਾਂ ਔਰ ਮੱਕੀ ਦੀ ਰੋਟੀ 'ਚ ਵੀ ਇੱਦਾਂ ਹਾਲੋਂ ਦੇ ਪੱਤੇ ਹੁੰਦੇ ਨਾ, ਇੱਦਾਂ ਇੱਕਦਮ ਬਹੁਤ ਹੀ ਸਵਾਦ ਔਰ ਕਰਾਰੀ ਰੋਟੀ ਬਣਦੀ ਆ।
ਹੂੰ ਹੂੰ
ਕਦੀ ਬਣਾ ਕੇ ਦੇਖਿਓ ਤਾਂ ਫਿਰ ਦੱਸਿਓ ਵੀ ਵਾਕਈ ਤੁਹਾਨੂੰ ਲੱਗਦਾ ਫਰਕ ਕਿ ਹੈਗਾ ਸੁਹਾਂਜਣੇ ਦੇ ਬੂਟੇ ਦੇ ਵਿੱਚ ਕੁਛ, ਹੈ ਨਾ।
ਨਹੀਂ, ਬਹੁਤ ਵਧੀਆ ਚੀਜ਼ ਆ ਉਹਦੇ ਵਿੱਚ ਨਾ ਵਾਲੇ ਬਹੁਤ ਬਿਲਕੁਲ ਬਿਲਕੁਲ।
ਉਹਦੇ 'ਚ ਬਹੁਤ ਗੁਣ ਆ।
ਇਸ ਲਈ ਹੈ ਨਾ, ਅਤੇ ਇਹ ਤੁਸੀਂ ਕਹਿੰਦੇ ਆ ਜੇ ਤੁਸੀਂ ਨਾ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਜੇ ਸਿਹਤ ਤੰਦਰੁਸਤ ਰਹਿਣਾ ਅਤੇ ਬੱਕਰੀ ਬਣ ਜਾਓ। ਕਹਿੰਦੇ ਪੱਤੇ ਜਿਹੜੇ ਲੱਭਦੇ ਆ, ਟਾਹਲੀ ਦੇ ਪੱਤੇ ਵੀ ਖਾ ਸਕਦੇ ਆ, ਅਮਰੂਦ ਦੇ ਵੀ ਪੱਤੇ ਖਾ ਸਕਦੇ ਆ, ਹੈ ਨਾ।
ਹਾਂ, ਜਿੱਦਾਂ ਮੈਨੂੰ ਬਣਾ ਤਾ ਤੁਸੀਂ।
ਅਤੇ ਇਹ ਤਾਂ ਮੈਡਮ ਸਵੇਰ ਨੂੰ ਉੱਠ ਕੇ ਸਾਡੇ ਅਮਰੂਦ ਨੂੰ ਲੱਗੀ ਹੁੰਦੀ ਆ ਦੋ ਟਾਹਣੀਆਂ ਉਹਦੀਆਂ ਵੀ ਤੋਂ, ਅਮਰੂਦ ਦਾ ਪੱਤਾ, ਤੁਲਸੀ ਦਾ ਪੱਤਾ, ਹੋਰ ਕੜ੍ਹੀ ਪੱਤਾ, ਪੁਦੀਨੇ ਦੇ ਪੱਤੇ, ਸਾਰੇ ਪੱਤੇ ਹੁਣ ਸਾਡੇ ਮਤਲਬ ਥੱਲੇ ਵੀ ਨਹੀਂ ਡਿੱਗੇ ਹੁੰਦੇ।
ਅਮਰੂਦ ਦਾ ਪੱਤਾ, ਤੁਲਸੀ ਦਾ ਪੱਤਾ, ਪੁਦੀਨੇ ਦੇ ਪੱਤੇ। ਹਾਂਜੀ।
ਹਾਂ, ਜਿਹੜਾ ਥੱਲੇ ਡਿੱਗਦਾ ਉਹ ਵੀ ਚੱਕ ਕੇ, ਹਾਂ, ਉਹ ਵੀ ਖਾ ਲਈਦੇ ਸੀ।
ਹਾਂ, ਹੋਰ ਕੀ, ਉਹ ਖਾ ਲਈਦੇ ਆ।
ਅਤੇ ਇਸ ਲਈ
ਨਹੀਂ, ਇਹਨਾਂ ਦੇ ਗੁਣਾਂ ਦਾ ਨਹੀਂ ਸੀ ਪਤਾ ਨਾ, ਹੁਣ ਆਪਾਂ ਨੂੰ ਇਹਨਾਂ ਦੇ ਗੁਣਾਂ ਦਾ ਪਤਾ ਲੱਗ ਗਿਆ ਹੈ।
ਹਾਂ ਹੂੰ ਹੂੰ
ਤੇ ਇਸ ਕਰਕੇ ਆਪਣੇ ਘਰਾਂ ਦੇ ਵਿੱਚ ਵੀ ਜ਼ਰੂਰ ਜਿੰਨੇ ਬੂਟੇ ਤੁਸੀਂ ਗਮਲਿਆਂ 'ਚ ਲਾ ਸਕਦੇ ਆ, ਜ਼ਰੂਰ ਲਾਓ। ਔਰ ਸਾਰਿਆਂ ਦੀ ਜੇ ਘਰ ਵਿੱਚ ਜਗ੍ਹਾ ਨਹੀਂ ਹੈਗੀ, ਉੱਪਰ ਕੋਠੇ 'ਤੇ ਆਪਣੇ ਕੋਲ ਜਗ੍ਹਾ ਹੁੰਦੀ ਹੈ ਨਾ, ਖੁੱਲ੍ਹੀ ਜਗ੍ਹਾ, ਔਰ ਉੱਥੇ ਤੁਸੀਂ ਦਸ ਕੁ ਗਮਲੇ ਰੱਖੋ ਔਰ ਜਿੰਨੇ ਜ਼ਰੂਰੀ ਪੱਤੇ ਖਾਣ ਵਾਲੇ ਆ ਨਾ, ਇਹਨਾਂ ਦੇ ਬੂਟੇ ਤਾਂ ਜ਼ਰੂਰ ਲਗਾਓ।
ਬਿਲਕੁਲ ਬਿਲਕੁਲ।
ਪੁਦੀਨਾ, ਤੁਲਸੀ, ਐਲੋਵੀਰਾ, ਫਿਰ ਕੜੀ ਪੱਤਾ, ਹੈ ਨਾ, ਬਹੁਤ ਬੂਟੇ ਆ ਜਿਹੜੇ ਆਪਾਂ ਇੱਕ।
ਕੜੀ ਪੱਤਾ,
ਹਾਂਜੀ ਹਾਂ, ਲੈਮਨ ਗ੍ਰਾਸ, ਉਹ ਵੀ ਤੁਸੀਂ ਲਾਓ ਘਰ ਵਿੱਚ, ਉਹਦੇ ਉਹਦੀ ਚਾਹ ਬਣਾ ਕੇ ਦੇਖਿਓ ਫਿਰ।
ਲੈਮਨ ਗਰਾਸ। ਹੂੰ
ਲੈਮਨ ਗ੍ਰਾਸ ਦੀ ਬਹੁਤ ਟੇਸਟੀ ਚਾਹ ਬਣਦੀ ਹੈ ਉਹਦੀ।
ਅਤੇ ਇੱਦਾਂ ਆ, ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਆਪਾਂ ਆਪ ਵੀ ਇਹ ਚੀਜ਼ਾਂ ਨੂੰ ਅਪਣਾਈਏ ਅਤੇ ਆਪਣੇ ਆਲੇ ਦੁਆਲੇ ਵਾਤਾਵਰਨ ਨੂੰ ਸਹੀ ਕਰਨ ਲਈ ਸਾਰੇ ਆਪਾਂ ਆਲੇ ਦੁਆਲੇ ਆ ਨਾ ਹਰਿਆ ਭਰਿਆ ਬਣਾਈਏ ਸਭ ਕੁਛ, ਵਾਤਾਵਰਨ ਨੂੰ ਬੂਟੇ ਲਾਈਏ ਵੱਧ ਤੋਂ ਵੱਧ।
ਵਾਤਾਵਰਨ ਆਪਣਾ ਸਾਫ਼ ਰੱਖੀਏ ਔਰ ਆਪਣੀ ਸਿਹਤ ਦੀ ਤੰਦਰੁਸਤੀ ਲਈ ਇਹਨਾਂ ਬੂਟਿਆਂ ਦੇ ਪੱਤੇ ਜ਼ਰੂਰ ਖਾਈਏ।
ਹਾਂ ਹੂੰ ਸਹੀ ਗੱਲ ਆ, ਜਿੱਦਾਂ ਸਾਡੀ ਮੈਡਮ ਸਾਰਾ ਬੂਟਾ ਹੀ ਖਾ ਗਈ ਸੁਹਾਂਜਣੇ ਦਾ ਛੋਟਾ ਜਿਹਾ।
ਹਾਂਜੀ ਹਾਂ, ਨਹੀਂ ਪਰ ਇਹਦਾ ਫਰਕ ਦੇਖਿਆ ਮੈਂ।
ਹੂੰ
ਦੇਖੋ, ਸਵੇਰੇ ਅਮਰੂਦ ਦਾ ਪੱਤਾ, ਤੁਲਸੀ ਦੇ ਪੱਤੇ ਔਰ ਨਿੰਮ ਆਪਣੇ ਕੜੀ ਪੱਤੇ ਦੇ ਹੈ ਨਾ ਜਿਹੜੇ ਪੱਤੇ ਆਪਾਂ ਖਾਂਦੇ ਹਾਂ, ਇਹਦਾ ਅਸਰ ਵੀ ਆਪਾਂ ਦੇਖਿਆ।
ਹੂੰ ਹੂੰ ਨਹੀਂ ਹੈਗਾ ਬਿਲਕੁਲ।
ਔਰ ਨਿਰਣੇ ਕਾਲਜੇ ਤੁਸੀਂ ਖਾਂਦੇ ਆ ਨਾ ਪੱਤੇ ਸਾਰਿਆਂ ਦੇ, ਇੱਕ ਇੱਕ ਪੱਤਾ, ਦੋ ਦੋ ਪੱਤੇ ਤੋੜ ਲਓ, ਤਾਂ ਉਹ ਬਹੁਤ ਵਧੀਆ, ਉਹਦਾ ਅਸਰ ਵੀ ਤੁਸੀਂ ਦੇਖਿਓ।
ਹੂੰ ਬਿਲਕੁਲ, ਇਸ ਚੀਜ਼ ਨੂੰ ਤੁਸੀਂ ਅਪਣਾਓ ਤੇ ਤੁਸੀਂ ਵੀ ਖਾਓ। ਹੁਣ ਕੱਲ੍ਹ ਤੋਂ ਸ਼ੁਰੂ ਕਰ ਦਿਓ, ਇੱਕ ਇੱਕ ਦੋ ਦੋ ਪੱਤੇ, ਜੋ ਵੀ ਤੁਹਾਡੇ ਘਰ ਅਮਰੂਦ ਲੱਗਾ, ਕੜੀ ਪੱਤਾ, ਜਿਹੜਾ ਵੀ ਖਾਣੇ ਸ਼ੁਰੂ ਕਰ ਦਿਓ।
ਹਾਂਜੀ ਹਾਂਜੀ ਹਾਂ, ਅਮਰੂਦ ਭਾਵੇਂ ਲੱਗਣ ਨਾ ਲੱਗਣ, ਪੱਤੇ ਜ਼ਰੂਰ ਖਾਓ।
ਹੂੰ ਤੇ ਪੱਤੇ ਉਹ ਅਮਰੂਦ ਕਹਿੰਦੇ ਜਿੱਦਾਂ ਚਾਹੇ ਤੁਸੀਂ ਅਮਰੂਦ ਖਾ ਲਿਆ, ਚਾਹੇ ਉਹਦੇ ਦੋ ਤਿੰਨ ਪੱਤੇ ਖਾ ਲਏ, ਇੱਕੋ ਹੀ ਅਸਰ ਆ।
ਹਾਂਜੀ ਹਾਂਜੀ, ਇੱਕੋ ਹੀ ਗੱਲ ਆ, ਇੱਕੋ ਹੀ ਗੱਲ ਚੀਜ਼ਾਂ ਕਿ ਜਦ ਕਿ ਆਪਣੇ ਆਲੇ ਦੁਆਲੇ ਇੱਕ ਪ੍ਰਕਿਰਤੀ ਕਹਿੰਦੇ ਹੁੰਦੇ ਆ, ਜਿੱਦਾਂ ਕੁਦਰਤ ਨੇ ਬਣਾਇਆ ਆਲੇ ਦੁਆਲੇ ਆਪਣੇ ਸਮਾਨ ਇੱਦਾਂ ਦਾ ਕਿ ਆਪਾਂ ਨੂੰ ਤੰਦਰੁਸਤ ਰਹਿਣ ਵਾਸਤੇ ਜੜੀਆਂ ਬੂਟੀਆਂ ਘਰੇ ਹੀ ਆਪਾਂ ਉਹਨਾਂ ਦਾ ਖਾ ਕੇ ਆਪਾਂ ਠੀਕ ਹੋ ਸਕਦੇ।
ਹਾਂ। ਹੂੰ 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 ਬਿਲਕੁਲ
ਤੁਲਸੀ ਦੇ ਪੱਤੇ ਜਿਹੜੇ ਇੰਨੇ ਵਧੀਆ ਆ, ਗਲੋ ਦੇ ਪੱਤੇ, ਗਲੋ ਦੀਆਂ ਟਾਹਣੀਆਂ, ਉਹ ਬੁਖਾਰ ਨਹੀਂ ਚੜ੍ਹਨ ਦਿੰਦੀਆਂ ਤੁਹਾਨੂੰ।
ਸਹੀ ਗੱਲ, ਸਹੀ ਗੱਲ,
ਇਹ ਅਸੀਂ ਅਜਮਾਇਆ ਹੋਇਆ ਆ ਇਹ ਸਾਰਾ ਕੁਛ, ਤਾਂ ਹੀ ਤੁਹਾਡੇ ਨਾਲ ਅਸੀਂ ਗੱਲ ਕਰਦੇ ਪਏ ਹਾਂ।
ਬਿਲਕੁਲ। ਹੂੰ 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 ਚਲੋ ਇੱਦਾਂ ਹੀ ਆ, ਤੁਸੀਂ ਵੀ ਤੰਦਰੁਸਤ ਰਹੋ ਤੇ ਆਪਾਂ ਜੇ ਤੰਦਰੁਸਤ ਰਵਾਂਗੇ ਤਦੇ ਆਪਾਂ ਇੱਕ ਦੂਜੇ ਨਾਲ ਇੱਦਾਂ ਗੱਲਾਂ ਬਾਤਾਂ ਕਰਦੇ ਰਹਾਂਗੇ, ਬਾਤਾਂ ਪਾਉਂਦੇ ਰਹਾਂਗੇ, ਤੁਸੀਂ ਜਵਾਬ ਦਿੰਦੇ ਰਹੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ
ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ।
ਲਓ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਹਨਾ, ਇਹ ਬਾਤ ਆ, ਛੋਟੀ ਜਿਹੀ ਬਾਤ ਆ ਅੱਜ ਪਾਈ ਆ ਤੇ ਹੁਣ ਇਹਦਾ ਜਵਾਬ ਤੁਸੀਂ ਦੇਣਾ ਆ ਤੇ ਜ਼ਰੂਰ ਆਉਣਾ ਹੈ ਚੈਨਲ ਤੇ।
ਹਾਂਜੀ ਹਾਂਜੀ। ਹੂੰ
ਇੱਦਾਂ ਹੀ ਆਉਂਦੇ ਰਹਿਣਾ ਜਿੱਦਾਂ ਹੁਣ ਆਉਂਦੇ ਆ ਤੇ ਆਪਾਂ ਇੱਕ ਦੂਜੇ ਨਾਲ ਮਿਲਦੇ ਰਹਿਣਾ। ਬਾਤ ਦਾ ਜਵਾਬ ਨਹੀਂ ਵੀ ਆਉਂਦਾ ਤਾਂ ਵੀ ਚੈਨਲ ਤੇ ਜ਼ਰੂਰ ਆਉਣਾ ਤੇ ਆਪਾਂ ਜ਼ਰੂਰ ਇੱਦਾਂ ਹੀ ਮਿਲਦੇ ਰਹੀਏ।
ਹਾਂਜੀ
ਤੇ ਚਲੋ ਹੁਣ ਲੈਂਦੇ ਹਾਂ ਅਸੀਂ ਇਜਾਜ਼ਤ, ਹਨਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।